ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਆਪਣਾ ਤਰੱਕੀ ਭਰਾਓ ਤਾਂ ਕਰਨਾ ਜੇ ਇੰਡਸਟਰੀ ਇੱਥੇ ਨਾ ਆਈ, ਤੇ ਇੰਡਸਟਰੀ ਤੋਂ ਬਿਨਾਂ ਗੌਰਮੈਂਟ ਦੀ ਕੋਈ ਰੈਵਨਿਊ ਦਾ ਸੋਰਸ ਨਹੀਂ ਹੁੰਦਾ, ਤੇ ਇੰਡਸਟਰੀ ਤੋਂ ਬਿਨਾਂ ਹੋਰ ਕੋਈ ਤਰੀਕਾ ਨਹੀਂ ਹੈ ਕਿ ਕੋਈ ਸਟੇਟ ਜਾਂ ਕੋਈ ਦੇਸ਼ ਤਰੱਕੀ ਕਰ ਸਕੇ। ਤਰੱਕੀ ਉਹੀ ਸੂਬਾ ਕਰਦਾ ਜਿੱਥੇ ਇੰਡਸਟਰੀ ਆਉਂਦੀ ਹੈ ਜਾਂ ਜਿੱਥੇ ਵੱਡੇ ਵੱਡੇ ਇਨਵੈਸਟਮੈਂਟ ਆਉਂਦਾ, ਤੇ ਉਹੀ ਸਟੇਟ ਤੇ ਉਹੀ ਦੇਸ਼ ਅੱਗੇ ਵੱਧਦਾ। ਤੇ ਆਪਣੇ ਪੰਜਾਬ ਦੇ ਵਿੱਚ ਆਪਣੀ ਜੋ ਲੀਡਰਸ਼ਿਪ ਆ, ਉਹਨਾਂ ਦਾ ਕੋਈ ਇੱਦਾਂ ਦਾ ਰੋਡ ਮੈਪ ਹੀ ਨਹੀਂ ਹੈ ਕਿ ਕਿਹੜੇ ਤਰੀਕੇ ਆਪਾਂ ਇੰਡਸਟਰੀ ਨੂੰ ਉਤਸ਼ਾਹਿਤ ਕਰਨਾ, ਕਿਹੜੇ ਤਰੀਕੇ ਆਪਾਂ ਇੰਡਸਟਰੀ ਨੂੰ ਆਪਾਂ ਆਪਣੀ ਸਟੇਟ ਵੱਲ ਨੂੰ ਅਟਰੈਕਟ ਕਰਨਾ। ਇਹ ਕੋਈ ਚੀਜ਼ ਨਾ ਹੋਣ ਕਰਕੇ ਆਪਣੇ ਇੱਧਰ ਨੂੰ ਇੰਡਸਟਰੀ ਮੂੰਹ ਨਹੀਂ ਕਰਦੀ। ਇੱਧਰ ਆਉਣੀ ਤਾਂ ਦੂਰ, ਜਿਹੜੀ ਹੈ ਉਹ ਵੀ ਜਾ ਰਹੀ ਹੈ। ਤੇ ਤੁਸੀਂ ਹੁਣ ਆਪਣੇ ਵਿੱਚੋਂ ਹੀ ਨਿਕਲਿਆ ਹਰਿਆਣਾ, ਹਿਮਾਚਲ। ਤੇ ਇੱਕ ਤਾਂ ਆਪਣੇ ਇਹ ਵੀ ਕਾਰਨ ਆ ਕਿ ਆਪਾਂ ਉੱਪਰ ਜਿਹੜੀ ਸੈਂਟਰ 'ਚ ਸਰਕਾਰ ਹੁੰਦੀ ਹੈ, ਹਮੇਸ਼ਾ ਆਪਾਂ ਉਹਦੇ ਉਲਟ ਸਰਕਾਰ ਬਣਾਉਂਦੇ ਹਾਂ। ਤੇ ਇਹ ਵੀ ਬਹੁਤ ਵੱਡਾ ਇਫੈਕਟ ਪੈਂਦਾ ਕਿ ਉੱਤੇ ਸਰਕਾਰ ਹੋਰ ਹੋਵੇ ਤੇ ਸਟੇਟ 'ਚ ਹੋਰ ਹੋਵੇ, ਇਹਦੇ ਨਾਲ ਬੜਾ ਇਫੈਕਟ ਪੈਂਦਾ, ਫਿਰ ਪ੍ਰੋਪਰ ਕੰਮ ਨਹੀਂ ਹੁੰਦੇ। ਇਹਨਾਂ ਦੇ ਆਪਸ ਵਿੱਚ ਪਾਰਟੀਬਾਜ਼ੀ ਕਰਕੇ ਨੁਕਸਾਨ ਸਟੇਟ ਦਾ ਹੁੰਦਾ ਤੇ ਉਹਦਾ ਖਮਿਆਜਾ ਲੋਕ ਭੁਗਤਦੇ ਆ। ਤੇ ਇਹਨਾਂ ਦਾ ਕੀ ਜਾਂਦਾ, ਇਹ ਤਾਂ ਆਪਦੇ ਘਰ ਭਰ ਲੈਂਦੇ, ਇੰਨਾ ਕੁ ਪੈਸਾ ਸਟੇਟ 'ਚ ਵਾਧੂ ਆ ਜਿਹੜਾ ਇਹਨਾਂ ਦੇ ਖਾਣ ਨੂੰ, ਇਹਨਾਂ ਦੇ ਕੰਮ ਚੱਲ ਜਾਂਦੇ ਵਧੀਆ, ਤੇ ਕਈ ਪੀੜ੍ਹੀਆਂ ਲਈ ਪੈਸਾ ਜੋੜ ਜਾਂਦੇ ਆ ਇਹ ਤਾਂ, ਤੇ ਪਰ ਸਫਰ ਕਰਦੇ ਆ ਲੋਕ, ਆ ਆਮ ਲੋਕ। ਤੇ ਹੁਣ ਆਪਣੇ ਚੋਂ ਹੀ ਨਿਕਲਿਆ ਹਰਿਆਣਾ ਤੇ ਹਿਮਾਚਲ। ਹਰਿਆਣੇ ਦੇ ਵਿੱਚ ਤੁਸੀਂ ਪੰਜਾਬੀ ਆਉਣੇ, ਜਦੋਂ ਆਪਣੇ ਦਿੱਲੀ ਏਅਰਪੋਰਟ ਆਉਣੇ ਹੋ, ਏਅਰਪੋਰਟ ਤੋਂ ਅੱਗੇ ਗੁੜਗਾਉਂ ਸ਼ੁਰੂ ਹੋ ਜਾਂਦਾ। ਤੇ ਗੁੜਗਾਉਂ ਦੇ ਵਿੱਚ ਇੰਡਸਟਰੀ ਕਲਸਟਰ ਬਣਾ ਕੇ ਤੇ ਉੱਥੇ ਕਲਸਟਰਾਂ ਦੇ ਅਕੋਰਡਿੰਗ ਉਹ ਆਪਣਾ ਬਣਾ ਰੱਖੀ ਹੈ ਉਹਨਾਂ ਨੇ। ਇੰਡਸਟਰੀ ਇੰਨੀ ਜ਼ਿਆਦਾ ਇੱਥੇ ਆ ਰਹੀ ਹੈ ਕਿ ਹਰ ਯਾਨੀ ਕਿ ਏਰੀਏ 'ਚ ਵੱਡੇ ਵੱਡੇ ਕਲਸਟਰ ਬਣੇ ਆ, ਤੇ ਉੱਥੇ ਕੋਈ ਕਿਤੇ I T industry ਹੈ, ਈਵਨ ਕਿ ਗੂਗਲ ਕੇ ਗੂਗਲ ਦੇ ਆਫਿਸ ਇੱਥੇ ਹੈ। ਜਿੰਨੇ ਆ ਸੋਸ਼ਲ ਮੀਡੀਆ ਵਾਲੇ, ਜਿੰਨੇ ਵੱਡੇ ਵੱਡੇ ਯੂਟਿਊਬਰ ਆ, ਉਹ ਇੱਥੇ ਆ ਕੇ ਟ੍ਰੇਨਿੰਗ ਲੈ ਕੇ ਜਾ ਰਹੇ ਆ। ਨਵੇਂ ਨਵੇਂ ਜੋ ਵੀ ਸੋਫਟਵੇਅਰ ਬਣਦੇ ਆ ਤੇ ਉਹਨਾਂ ਬਾਰੇ ਜੋ ਵੀ ਨਵੀਂ ਟੈਕਨੀਕ ਗੂਗਲ ਆਉਂਦੀ ਆ ਉਹਦੀ, ਉਹ ਇੱਥੇ ਸਾਰਾ ਕੁਝ ਗੁੜਗਾਉਂ ਦੇ ਵਿੱਚ ਆ ਕੇ ਉਹਨਾਂ ਨੂੰ ਪੂਰੀ ਪ੍ਰੋਪਰ ਟ੍ਰੇਨਿੰਗ ਮਿਲਦੀ। ਤੇ ਹੋਰ ਵੀ ਬਹੁਤ ਵੱਡੀਆਂ ਵੱਡੀਆਂ ਇੱਥੇ ਕੰਪਨੀਆਂ ਹੈ, ਮਰੂਤੀ ਇੱਥੇ ਬਣਦੀ ਹੈ।
ਹੀਰੋ ਹੋਂਡਾ ਬਾਈਕ ਇੱਥੇ ਬਣਦੀ ਹੈ। ਹੁਣ ਹੀਰੋ ਤੇ ਹੋਂਡਾ ਅਲੱਗ-ਅਲੱਗ ਹੋ ਗਏ ਹੈ ਤੇ ਉਹ ਦੋ ਯੂਨਿਟਾਂ ਇੱਥੇ ਹੈ। ਤੇ ਜਿਹੜੀ ਮਰੂਤੀ ਕੰਪਨੀ ਹੈ, ਘੱਟ ਤੋਂ ਘੱਟ ਪੰਦਰਾਂ ਵੀਹ ਹਜ਼ਾਰ ਬੰਦੇ ਨੂੰ ਰੋਜ਼ਗਾਰ ਇੱਕ ਮਰੂਤੀ ਨੇ ਹੀ ਦਿੱਤਾ ਹੋਇਆ, ਤੇ ਮਰੂਤੀ ਦੇ ਨਾਲ ਹੀ ਘੱਟ ਤੋਂ ਘੱਟ ਦੋ ਹਜ਼ਾਰ ਕੰਪਨੀ ਜੁੜੀ ਹੋਈ ਹੈ। ਕੋਈ ਪਿਸਟਨ ਬਣਾਉਂਦੀ ਆ, ਕੋਈ ਟਾਇਰ ਬਣਾਉਂਦੀ, ਕੋਈ ਵੀਲ ਬਣਾਉਂਦੀ, ਕੋਈ ਕੁਛ, ਕੋਈ ਕੁਛ, ਕੋਈ ਸ਼ੀਸ਼ੇ। ਤੇ ਇੰਨੀ ਵੱਡੀ ਇੰਡਸਟਰੀ, ਇੰਨੀ ਜ਼ਿਆਦਾ ਰੈਵਨਿਊ ਇੱਥੋਂ, ਪੂਰੇ ਹਰਿਆਣੇ ਨੂੰ ਸਭ ਤੋਂ ਜ਼ਿਆਦਾ ਰੈਵਨਿਊ ਗੁੜਗਾਉਂ ਚੋਂ ਜਾ ਰਿਹਾ। ਤੇ ਲੋਕਾਂ ਦੇ ਉੱਤੇ ਉਹ ਕੰਮ ਕਰ ਰਹੀ ਹੈ ਸਰਕਾਰ ਤੇ ਇੱਥੇ ਤਰੱਕੀ ਹੋ ਰਹੀ ਹੈ ਤੇ ਪੂਰੇ ਦੇਸ਼ ਚੋਂ ਲੋਕ ਇੱਥੇ ਆ ਕੇ ਰਹਿ ਰਹੇ ਹੈ। ਤੇ ਲਾਅ ਐਂਡ ਆਰਡਰ ਵੀ ਇੱਥੇ ਚੰਗਾ, ਕੋਈ ਇੱਥੇ ਸੇਫਟੀ ਦੀ ਕੋਈ ਪ੍ਰੋਬਲਮ ਨਹੀਂ ਹੈ। ਭਾਵੇਂ ਤੁਸੀਂ ਅੱਧੀ ਰਾਤ ਗੁੜਗਾਉਂ ਦੇ ਵਿੱਚ ਸੜਕ ਤੇ ਨਿਕਲ ਜਾਵੇ, ਕੋਈ ਲੜਕੀ ਇਕੱਲੀ ਵੀ ਨਿਕਲ ਜਾਵੇ, ਤਾਂ ਵੀ ਇੱਥੇ ਕੋਈ ਡਰ ਨਹੀਂ ਹੈ। ਤੇ ਇਸ ਕਰਕੇ ਜਦੋਂ ਇੱਥੇ ਲਾਅ ਐਂਡ ਆਰਡਰ ਮੇਨਟੇਨ ਹੈ, ਸਭ ਕੁਝ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕੀਤਾ ਇਹਨਾਂ ਨੇ, ਤੇ ਜਿਹਦੇ ਕਰਕੇ ਇੰਡਸਟਰੀ ਇਹੀ ਕੁਝ ਮੰਗਦੀ ਹੈ ਕਿ ਜਿਹੜੀ ਸਟੇਟ 'ਚ ਰੂਲ ਆਫ ਲਾਅ ਨਹੀਂ ਹੁੰਦਾ, ਉੱਥੇ ਇੰਡਸਟਰੀ ਕਦੇ ਨਹੀਂ ਆਉਂਦੀ। ਹੁਣ ਪੰਜਾਬ ਦੇ ਵਿੱਚ ਜੋ ਛੋਟੇ-ਮੋਟੇ ਹੈ ਵੀ ਹੈ ਕੰਮਕਾਰ, ਉਹ ਵੀ ਉਹਨਾਂ ਤੋਂ ਵੀ ਇਹ ਐਕਸਟੋਰਸ਼ਨ ਮੰਗਦੇ ਆ ਤੇ ਗੋਲੀਆਂ ਮਾਰ ਕੇ ਮਾਰ ਦਿੰਦੇ ਜੇ ਕੋਈ ਨਹੀਂ ਦਿੰਦਾ। ਹੁਣ ਅਬੋਹਰ ਦੇ ਵਿੱਚ ਦੇਖ ਲਓ, ਕੱਪੜੇ ਵਾਲਾ ਵਿਚਾਰਾ, ਹੋਰ ਵੀ ਕਈ ਕਿੰਨੇ ਆਪਣੇ ਮਾਰਤੇ, ਫਿਰ ਨਾ ਕੋਈ ਕਿਸੇ ਪਾਸੇ ਕੇਸ ਲੱਗਦਾ ਤੇ ਨਾ ਕੁਛ, ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਹੋ ਰਹੀਆਂ। ਤੇ ਐਡੇ ਵੱਡੇ ਵੱਡੇ ਸੈਲੀਬ੍ਰਿਟੀ ਸੇਫ ਨਹੀਂ ਹੈ, ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੰਦੇ ਆ, ਫਿਰ ਕੋਈ ਸਰਕਾਰ ਉਹਨਾਂ ਤੇ ਕੋਈ ਉਹ ਕੇਸ ਦਾ ਨਹੀਂ ਮੂੰਹ ਸਿਰ ਬਣਦਾ ਕੋਈ ਕਿਸੇ ਪਾਸੇ। ਪੰਜਾਬ ਨੂੰ ਯਾਨੀ ਕਿ ਨਾ ਲਾਅ ਐਂਡ ਆਰਡਰ ਤੇ, ਨਾ ਕੋਈ ਰੈਵਨਿਊ ਤੇ। ਦੋ ਤਿੰਨ ਚੀਜ਼ਾਂ ਹੈ ਜਿੱਥੋਂ ਰੈਵਨਿਊ ਆਉਂਦਾ, ਤੇ ਉਹ ਵੀ ਇੰਨੀ ਕਰਪਸ਼ਨ ਦੀ ਭੇਟ ਚੜ੍ਹਿਆ ਪਿਆ ਕਿ ਥੱਲੇ ਜ਼ਮੀਨ ਤੱਕ ਪੈਸਾ ਲੱਗਦਾ ਹੀ ਨਹੀਂ ਪ੍ਰੋਪਰ। ਹੁਣ ਦੋ ਤਿੰਨ ਸਾਲ ਹੋ ਗਏ, ਪਿੰਡਾਂ ਦੇ ਵਿੱਚ ਕੋਈ ਨਵੀਂ ਡਿਵੈਲਪਮੈਂਟ ਨਹੀਂ ਹੋ ਰਹੀ, ਕੋਈ ਗਲੀ ਨਾਲੀ ਸੜਕ ਨਹੀਂ ਬਣ ਰਹੀ ਤੇ ਖਸਤਾ ਹੁੰਦੀਆਂ ਜਾ ਰਹੀਆਂ। ਜੋ ਪੁਰਾਣੀਆਂ ਬਣੀਆਂ ਚੀਜ਼ਾਂ ਵੀ ਖਸਤਾ ਹੁੰਦੀਆਂ ਜਾ ਰਹੀਆਂ, ਪੁਰਾਣੇ ਜੋ ਹੌਸਪੀਟਲ ਬਣੇ ਉਹ ਖਸਤਾ ਹੁੰਦੇ ਜਾ ਰਹੇ ਆ, ਤੇ ਗੌਰਮੈਂਟ ਦਾ ਕੋਈ ਧਿਆਨ ਨਹੀਂ ਇੰਨਾ ਕੰਮਾਂ ਵੱਲ। ਤੇ ਨਾ ਹੁਣ ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਨਿਰਾਸ਼ਤਾ ਆ ਰਹੀ ਹੈ, ਤੇ ਨਾ ਹੁਣ ਬਾਹਰ ਦਾ ਹੀ ਕੰਮ ਰਹਿ ਗਿਆ, ਬਾਹਰ ਦਾ ਵੀ ਕਾਫੀ ਘੱਟ ਗਿਆ ਤੇ ਉੱਥੇ ਵੀ ਕੰਮ ਨਹੀਂ ਹੈ, ਬਾਹਰਲੇ ਕੋਈ ਕਿਸੇ ਦੇਸ਼ 'ਚ ਕੰਮ ਨਹੀਂ ਹੈ। ਤੇ ਹੁਣ ਪੰਜਾਬ 'ਚ ਇੰਨੀ ਉਹ ਫੈਲ ਚੁੱਕੀ ਹੈ ਨਿਰਾਸ਼ਤਾ, ਇਹਨੂੰ ਦੂਰ ਕਰਨ ਲਈ ਚੰਗੇ ਲੀਡਰ ਚੁਣੋ, ਵਿਜ਼ਨਰੀ ਚੁਣੋ, ਜਿਹੜੇ ਕੋਈ ਰੋਡ ਮੈਪ ਬਣਾ ਕੇ ਸਟੇਟ ਨੂੰ ਕਿਸੇ ਰਾਹ ਤੇ ਪਾਉਣ, ਤਾਂ ਇਹ ਤੁਹਾਡਾ ਗੱਡੀ ਚੱਲਣੀ ਹੈ, ਨਹੀਂ ਤੇ ਪੰਜਾਬ ਬਹੁਤ ਥੱਲੇ ਡਿੱਗ ਪੈਣਾ ਤੇ ਫਿਰ ਬਹੁਤ ਮੁਸ਼ਕਲ ਉੱਠੂਗਾ। ਪੰਜ ਸਾਢੇ ਪੰਜ ਲੱਖ ਕਰੋੜ ਰੁਪਈਏ ਦਾ ਕਰਜ਼ਾ ਚੜ੍ਹ ਗਿਆ, ਤੇ ਇਦਾਂ ਹੀ ਜੇ ਕਰਜ਼ਾ ਚੜ੍ਹਦਾ ਗਿਆ ਤੇ ਫਿਰ ਕਰਜ਼ੇ ਹੀ ਲਾਹੁਣ ਜੋਗੀ ਗੌਰਮੈਂਟ ਦੀ ਹੈਸੀਅਤ ਰਹਿਣੀ ਹੈ। ਹੁਣ ਵੀ ਇਹੀ ਹੈਸੀਅਤ ਹੈ, ਕਰਜ਼ੇ ਦਾ ਵਿਆਜ ਪੇ ਕਰਦੇ ਹੈ ਤੇ ਕਰਜ਼ਾ ਲੈ ਕੇ ਕਰਜ਼ੇ ਦਾ ਇੰਟਰਸਟ ਪੇ ਕਰਦੇ ਹੈ।
ਤੇ ਇੰਨੀ ਜ਼ਿਆਦਾ ਖਰਾਬ ਕੰਮ ਹੋ ਚੁੱਕਿਆ, ਇਹਨੂੰ ਸੁਧਾਰਨ ਲਈ ਚੰਗੇ ਬੰਦਿਆਂ ਨੂੰ ਭਾਰਤ ਸਰਕਾਰ ਨਾਲ ਮਿਲ ਕੇ ਜਿਹੜੀ ਸਰਕਾਰ ਕੋਈ ਇੱਦਾਂ ਦੀ ਚੁਣੋ ਜਿਹੜੀ ਕੋਈ ਤੁਹਾਡਾ ਹੱਲ ਕੱਢ ਪਾਏ, ਨਹੀਂ ਤੇ ਬਹੁਤ ਕੰਮ ਖਰਾਬ ਹੋ ਜਾਊਗਾ। ਇੱਥੇ ਜੰਗਲ ਰਾਜ ਬਣ ਜਾਊਗਾ ਜਦੋਂ ਇੱਥੇ ਇੱਦਾਂ ਦੇ ਹਾਲਾਤ ਬਣ ਗਏ, ਜਦੋਂ ਲੋਕਾਂ ਦਾ ਕੋਈ ਕੰਮ ਕਾਰ ਨਾ ਚੱਲਿਆ। ਸੋ ਚੰਗੇ ਬੰਦੇ ਚੁਣੋ ਆਪਣੇ ਬੱਚਿਆਂ ਦੇ ਭਵਿੱਖ ਲਈ, ਵੋਟ ਸਹੀ ਬੰਦੇ ਨੂੰ ਪਾਇਆ ਕਰੋ। Thank you, ਸਤਿ ਸ਼੍ਰੀ ਅਕਾਲ।